ਗੁਰੂ ਪਿਆਰੀ ਸੰਗਤ ਜੀ, Radha Swami ji. ਸੰਗਤ ਜੀ, ਅੱਜ ਮੈਂ ਜੋ ਵਾਰਤਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਉਹ ਹਜ਼ੂਰ ਵੱਡੇ ਮਹਾਰਾਜ ਮਹਾਰਾਜ ਸਾਵਣ ਸਿੰਘ ਜੀ ਦੇ ਸਮੇਂ ਦੀ ਹੈ। ਸੰਗਤ ਜੀ, ਅਸੀਂ ਅਕਸਰ ਸੁਣਦੇ ਹਾਂ ਕਿ ਪਰਮਾਤਮਾ ਨੇ, ਉਸ ਮਾਲਕ ਨੇ ਇਸ ਦੁਨੀਆ ਵਿੱਚ ਮੌਤ ਦੇ ਭੇਦ ਨੂੰ ਬੜਾ ਗੁਪਤ ਰੱਖਿਆ ਹੋਇਆ ਹੈ ਤੇ ਇਸ ਵਿੱਚ ਕੋਈ ਦੋ ਰਾਏ ਵੀ ਨਹੀਂ ਹੈ। ਪਰ ਉਹ ਮਾਲਕ ਦੇ ਪਿਆਰੇ ਜੋ ਨਾਮ ਸ਼ਬਦ ਦੀ ਕਮਾਈ ਕਰਦੇ ਹਨ ਤੇ ਆਪਣੇ ਸਤਿਗੁਰੂ ਨਾਲ ਇੱਕ ਗਹਿਰੇ ਪ੍ਰੇਮ ਦਾ ਰਿਸ਼ਤਾ ਜੋੜ ਲੈਂਦੇ ਹਨ, ਇਸ਼ਕ ਹਕੀਕੀ ਦਾ ਰਿਸ਼ਤਾ ਜੋੜ ਲੈਂਦੇ ਹਨ, ਤਾਂ ਸਤਿਗੁਰੂ ਉਹਨਾਂ ਨੂੰ ਇਹ ਗੁਪਤ ਭੇਦ ਵੀ ਸਮਾਂ ਰਹਿੰਦਿਆਂ ਹੀ ਦੱਸ ਦਿੰਦੇ ਹਨ। ਤੇ ਅੱਜ ਮੈਂ ਜੋ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਉਸ ਦਾ ਸੰਬੰਧ ਵੀ ਇਸੇ ਨਾਲ ਹੈ। ਹਜ਼ੂਰ ਵੱਡੇ ਮਹਾਰਾਜ ਜੀ ਦੇ ਸਮੇਂ ਇੱਕ ਸਤਸੰਗੀ ਸਨ। ਉਹ ਪੇਸ਼ੇ ਵਜੋਂ ਪਾਠੀ ਦਾ ਕੰਮ ਕਰਦੇ ਸਨ। ਉਹ ਪਾਠ ਕਰਿਆ ਕਰਦੇ ਸਨ। ਮੇਰੇ ਕਹਿਣ ਦਾ ਭਾਵ ਕਿ ਉਹ ਗੁਰਦੁਆਰੇ ਦੇ ਭਾਈ ਸਨ। ਤੇ ਜਦੋਂ ਉਹ ਹਜ਼ੂਰ ਵੱਡੇ ਮਹਾਰਾਜ ਜੀ ਤੋਂ ਨਾਮਦਾਨ ਲੈਣ ਗਏ ਤਾਂ ਨਾਮਦਾਨ ਦੀ ਬਖਸ਼ਿਸ਼ ਦੇ ਵੇਲੇ ਉਹਨਾਂ ਨੇ ਸਤਿਗੁਰੂ ਨੂੰ ਦੱਸਿਆ ਕਿ ਮਹਾਰਾਜ ਜੀ, ਮੈਂ ਪੇਸ਼ੇ ਵਜੋਂ ਪਾਠੀ ਦਾ ਕੰਮ ਕਰਦਾ ਹਾਂ, ਮੈਂ ਪਾਠ ਕਰਕੇ ਆਪਣਾ ਜੀਵਨ ਨਿਰਵਾਹ ਕਰ ਰਿਹਾ ਹਾਂ। ਤਾਂ ਮਹਾਰਾਜ ਜੀ ਨੇ ਕਿਹਾ, ਬੇਟਾ ਕੋਈ ਗੱਲ ਨਹੀਂ, ਪਰ ਤੁਸੀਂ ਆਪਣੀ ਰੌਲ ਵਿੱਚ ਜਿੰਨੀ ਗੁਰਬਾਣੀ ਪੜ੍ਹਦੇ ਸੀ ਹੁਣ ਉਨੀ ਨਹੀਂ ਪੜ੍ਹ ਸਕੋਗੇ, ਉਸ ਤੋਂ ਥੋੜ੍ਹੀ ਪੜ੍ਹਿਆ ਕਰੋਗੇ। ਉਹਨਾਂ ਦੇ ਕਹਿਣ ਦਾ ਭਾਵ ਸੀ ਕਿ ਹੁਣ ਤੁਸੀਂ ਗੁਰਬਾਣੀ ਵਿੱਚੋਂ ਰਸ ਲੈਣਾ ਸ਼ੁਰੂ ਕਰ ਦੇਵੋਗੇ, ਗੁਰਬਾਣੀ ਨੂੰ ਸਮਝ ਕੇ ਪੜ੍ਹਨਾ ਸ਼ੁਰੂ ਕਰ ਦੇਵੋਗੇ। ਤੇ ਉਹਨਾਂ ਨੂੰ ਨਾਮਦਾਨ ਦੀ ਬਖਸ਼ਿਸ਼ ਕਰ ਦਿੱਤੀ। ਨਾਮਦਾਨ ਦੀ ਬਖਸ਼ਿਸ਼ ਲੈਣ ਤੋਂ ਬਾਅਦ ਉਸ ਸਤਸੰਗੀ ਨੇ, ਜੋ ਪਹਿਲਾਂ ਹੀ ਗੁਰਬਾਣੀ ਨਾਲ ਜੁੜੇ ਹੋਏ ਸਨ ਤੇ ਜਿਨ੍ਹਾਂ ਤੇ ਪਰਮਾਰਥ ਦਾ ਪਹਿਲਾਂ ਵੀ ਪ੍ਰਭਾਵ ਸੀ ਗੁਰਬਾਣੀ ਨਾਲ ਜੁੜੇ ਹੋਣ ਕਰਕੇ, ਉਹਨਾਂ ਨੇ ਨਾਮਦਾਨ ਦੀ ਬਖਸ਼ਿਸ਼ ਤੋਂ ਬਾਅਦ ਨਾਮ ਸ਼ਬਦ ਦੀ ਬਹੁਤ ਕਮਾਈ ਕੀਤੀ, ਬਹੁਤ ਅਭਿਆਸ ਕੀਤਾ। ਕਿਹਾ ਜਾਂਦਾ ਹੈ ਕਿ ਕਈ ਵਾਰ ਉਹ ਆਪਣੇ ਘਰ ਤੋਂ ਦੂਰ ਜਾ ਕੇ ਇੱਕ ਸੁੰਨਸਾਨ ਜਗ੍ਹਾ 'ਤੇ ਸਮਾਧੀ ਲਾ ਕੇ ਬੈਠ ਜਾਇਆ ਕਰਦੇ ਸਨ ਤੇ ਕਿੰਨਾ ਕਿੰਨਾ ਸਮਾਂ ਫਿਰ ਸਮਾਧੀ ਵਿੱਚ ਬੈਠੇ ਰਹਿੰਦੇ ਸਨ। ਮੁੱਕਦੀ ਗੱਲ ਇਹ ਕਿ ਉਹਨਾਂ ਨੇ ਨਾਮ ਸ਼ਬਦ ਦੀ ਕਮਾਈ ਬਹੁਤ ਰੂਹ ਨਾਲ ਕੀਤੀ ਤੇ ਆਪਣੇ ਸਤਿਗੁਰੂ ਨਾਲ ਇੱਕ ਪ੍ਰੇਮ ਦਾ, ਇੱਕ ਪਿਆਰ ਦਾ ਰਿਸ਼ਤਾ ਜੋੜ ਲਿਆ। ਫਿਰ ਉਹਨਾਂ ਦੀ ਜ਼ਿੰਦਗੀ ਨਿਕਲਦੀ ਗਈ, ਸਮਾਂ ਬੀਤਦਾ ਗਿਆ ਤੇ ਅਖੀਰ ਉਹ ਵੇਲਾ, ਉਹ ਵਕਤ ਆ ਗਿਆ ਜਦੋਂ ਉਹਨਾਂ ਨੇ ਦੁਨੀਆ ਨੂੰ ਵਿਦਾ ਕਹਿਣਾ ਸੀ। ਉਹਨਾਂ ਨੇ ਆਪਣੇ ਪਿੰਡ ਤੋਂ ਕੁਝ ਦੂਰੀ ਤੇ ਇੱਕ ਅਖੰਡ ਪਾਠ ਆਰੰਭ ਕੀਤਾ ਹੋਇਆ ਸੀ।
ਉਸ ਅਖੰਡ ਪਾਠ ਦੇ ਚੱਲਦੇ ਹੀ ਉਹਨਾਂ ਦੇ ਪਾਠੀ ਸਾਥੀਆਂ ਨੇ ਉਹਨਾਂ ਨੂੰ ਕਿਹਾ ਕਿ ਇੱਕ ਜਗ੍ਹਾ ਹੋਰ ਵੀ ਅਖੰਡ ਪਾਠ ਆਰੰਭ ਕਰਨ ਲਈ ਕਿਹਾ ਜਾ ਰਿਹਾ ਹੈ। ਪਰ ਉਸ ਸਤਸੰਗੀ ਨੇ ਕਿਹਾ ਕਿ ਨਹੀਂ, ਮੈਂ ਉਸ ਵਿੱਚ ਸ਼ਾਮਲ ਨਹੀਂ ਹੋ ਪਾਵਾਂਗਾ, ਉਹ ਪਾਠ ਤੁਸੀਂ ਮੇਰੀ ਜਗ੍ਹਾ ਕਿਸੇ ਹੋਰ ਨੂੰ ਨਾਲ ਲੈ ਕੇ ਆਰੰਭ ਕਰ ਲਵੋ। ਪਰ ਉਹਨਾਂ ਨੇ ਉਸ ਨੂੰ ਨਾਲ ਆਉਣ 'ਤੇ ਜ਼ੋਰ ਪਾਇਆ। ਤਾਂ ਉਹ ਉਸ ਪਾਠ ਵਿੱਚ ਸ਼ਾਮਲ ਤਾਂ ਹੋ ਗਏ ਉਹਨਾਂ ਦੇ ਕਹਿਣ 'ਤੇ, ਪਰ ਉਹਨਾਂ ਨੇ ਆਪਣੇ ਪਾਠੀ ਸਾਥੀਆਂ ਨੂੰ ਪਹਿਲਾਂ ਹੀ ਇਹ ਦੱਸ ਦਿੱਤਾ ਕਿ ਭਾਈ, ਮੈਂ ਇਸ ਪਾਠ ਦਾ ਜੋ ਚੱਲ ਰਿਹਾ ਹੈ ਇਸ ਦਾ ਭੋਗ ਤਾਂ ਪਵਾਵਾਂਗਾ, ਪਰ ਦੂਜੇ ਪਾਠ ਦਾ ਭੋਗ ਮੈਂ ਨਹੀਂ ਪਵਾ ਸਕਾਂਗਾ। ਇਹ ਸੁਣ ਕੇ ਉਹਨਾਂ ਦੇ ਪਾਠੀ ਸਾਥੀਆਂ ਨੂੰ ਲੱਗਿਆ ਕਿ ਸ਼ਾਇਦ ਇਹਨਾਂ ਨੂੰ ਕੋਈ ਕੰਮ ਹੋਵੇਗਾ, ਇਹਨਾਂ ਨੇ ਕਿਤੇ ਜਾਣਾ ਹੋਵੇਗਾ, ਤਾਂ ਉਹਨਾਂ ਨੇ ਗੱਲ ਨੂੰ ਬਹੁਤਾ ਨਹੀਂ ਗੌਲਿਆ। ਫਿਰ ਜੋ ਪਾਠ ਚੱਲ ਰਿਹਾ ਸੀ ਉਸ ਦਾ ਭੋਗ ਪਵਾਉਣ ਤੋਂ ਬਾਅਦ ਜਦੋਂ ਉਹ ਆਪਣੇ ਘਰ ਪਹੁੰਚੇ ਤਾਂ ਘਰ ਜਾ ਕੇ ਉਹਨਾਂ ਨੇ ਆਪਣੇ ਬੇਟੇ ਨੂੰ ਆਪਣੇ ਕੋਲ ਬੁਲਾਇਆ ਤੇ ਉਸ ਨੂੰ ਕਿਹਾ, ਬੇਟਾ, ਆਪਣਾ ਕਿਸੇ ਨਾਲ ਕੋਈ ਵੀ ਲੈਣ ਦੇਣ ਬਾਕੀ ਨਹੀਂ ਬਚਦਾ। ਉਹਨਾਂ ਦੇ ਕਹਿਣ ਦਾ ਭਾਵ ਸੀ ਕਿ ਆਪਾਂ ਨਾ ਤਾਂ ਹੁਣ ਕਿਸੇ ਦਾ ਕੁਝ ਦੇਣਾ ਹੈ ਤੇ ਨਾ ਹੀ ਆਪਣਾ ਕਿਸੇ ਤੋਂ ਕੁਝ ਲੈਣ ਵਾਲਾ ਬਾਕੀ ਹੈ, ਆਪਣਾ ਸਾਰਿਆਂ ਨਾਲ ਹਿਸਾਬ ਕਿਤਾਬ ਕਲੀਅਰ ਹੈ। ਇਹ ਕਹਿਣ ਤੋਂ ਬਾਅਦ ਉਹ ਚਾਦਰ ਲੈ ਕੇ ਲੇਟ ਗਏ। ਜਦੋਂ ਲੇਟ ਗਏ ਤਾਂ ਘਰਦਿਆਂ ਨੂੰ ਚਿੰਤਾ ਹੋਈ ਕਿ ਇਹਨਾਂ ਨੇ ਗੱਲ ਵੀ ਕੁਝ ਇਸ ਤਰ੍ਹਾਂ ਦੀ ਹੀ ਕੀਤੀ ਹੈ ਆਪਣੇ ਬੇਟੇ ਨਾਲ ਤੇ ਫਿਰ ਲੇਟ ਵੀ ਗਏ ਹਨ, ਕੀ ਗੱਲ ਇਹਨਾਂ ਦੀ ਸਿਹਤ ਠੀਕ ਨਹੀਂ ਹੈ? ਉਹਨਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲ ਤੁਹਾਡੀ ਸਿਹਤ ਠੀਕ ਨਹੀਂ ਹੈ, ਕਿਸੇ ਡਾਕਟਰ ਨੂੰ ਬੁਲਾਈਏ, ਕੋਈ ਦਵਾਈ ਦਵਾਈਏ, ਤਾਂ ਉਹਨਾਂ ਨੇ ਮਨ੍ਹਾ ਕਰ ਦਿੱਤਾ ਕਿ ਨਹੀਂ, ਮੈਨੂੰ ਦਵਾਈ ਦੀ ਲੋੜ ਨਹੀਂ, ਮੈਂ ਠੀਕ ਹਾਂ, ਪਰ ਤੁਸੀਂ ਮੈਨੂੰ ਤੰਗ ਪਰੇਸ਼ਾਨ ਨਾ ਕਰੋ। ਤਾਂ ਘਰਦਿਆਂ ਨੇ ਉਹਨਾਂ ਦੀ ਗੱਲ ਸੁਣ ਕੇ ਉਹਨਾਂ ਨੂੰ ਲੇਟੇ ਰਹਿਣ ਦਿੱਤਾ, ਦੁਬਾਰਾ ਉਹਨਾਂ ਨੂੰ ਬਹੁਤਾ ਨਹੀਂ ਬੁਲਾਇਆ। ਫਿਰ ਕੁਝ ਸਮਾਂ ਜਦੋਂ ਉਹ ਲੇਟੇ ਰਹੇ ਤਾਂ ਘਰਦਿਆਂ ਨੂੰ ਲੱਗਿਆ ਕਿ ਇੱਕ ਵਾਰੀ ਪੁੱਛੀਏ ਤਾਂ ਸਹੀ ਕਿ ਵਾਕਈ ਇਹਨਾਂ ਦੀ ਸਿਹਤ ਠੀਕ ਹੈ ਜਾਂ ਨਹੀਂ। ਜਦੋਂ ਇਸ ਇੱਛਾ ਨਾਲ ਉਹਨਾਂ ਨੇ ਦੁਬਾਰਾ ਉਹਨਾਂ ਨੂੰ ਬੁਲਾਇਆ ਉਹਨਾਂ ਦੀ ਸਿਹਤ ਬਾਰੇ ਪੁੱਛਣ ਲਈ, ਉਹ ਨਹੀਂ ਬੋਲੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਉਹਨਾਂ ਤੋਂ ਚਾਦਰ ਉਤਾਰ ਕੇ ਦੇਖਿਆ ਤਾਂ ਉੱਥੇ ਸਿਰਫ ਉਹਨਾਂ ਦਾ ਸਰੀਰ ਹੀ ਸੀ, ਉਹ ਆਪ ਨਹੀਂ ਸਨ। ਉਹ ਆਪ ਆਪਣੇ ਸਤਿਗੁਰੂ ਨਾਲ ਧੁਰ ਧਾਮ ਪਹੁੰਚ ਚੁੱਕੇ ਸਨ। ਸੋ ਸਾਧ ਸੰਗਤ ਜੀ, ਜੋ ਨਾਮ ਸ਼ਬਦ ਦੇ ਚੰਗੇ ਅਭਿਆਸੀ ਹਨ, ਨਾਮ ਸ਼ਬਦ ਦੀ ਕਮਾਈ ਕਰਕੇ ਆਪਣੇ ਗੁਰੂ ਨਾਲ ਇੱਕ ਪ੍ਰੇਮ ਦਾ ਰਿਸ਼ਤਾ ਜੋੜ ਲੈਂਦੇ ਹਨ, ਤਾਂ ਸਤਿਗੁਰੂ ਉਹਨਾਂ ਨੂੰ ਮੌਤ ਦਾ ਭੇਦ ਵੀ ਸਮਾਂ ਰਹਿੰਦਿਆਂ ਹੀ ਦੱਸ ਦਿੰਦੇ ਹਨ।
ਕਬੀਰ ਜੀ ਨੇ ਕਿਹਾ ਸੀ, ਕਬੀਰਾ ਜਬ ਹਮ ਆਏ ਜਗਤ ਮੇਂ ਜਗ ਹੱਸੇ ਹਮ ਰੋਏ, ਐਸੀ ਕਰਨੀ ਕਰ ਚਲੇ ਹਮ ਹੱਸੇ ਜਗ ਰੋਏ। ਉਹ ਇਹੋ ਜਿਹੀਆਂ ਰੂਹਾਂ ਹੀ ਹੁੰਦੀਆਂ ਹਨ ਜੋ ਨਾਮ ਸ਼ਬਦ ਦੀ ਕਮਾਈ ਕਰਕੇ ਆਪਣੇ ਸਤਿਗੁਰੂ ਨਾਲ ਇੱਕ ਗਹਿਰਾ ਰਿਸ਼ਤਾ ਜੋੜ ਲੈਂਦੀਆਂ ਹਨ ਤੇ ਫਿਰ ਉਹ ਇਸ ਦੁਨੀਆ ਤੋਂ ਵਿਦਾ ਹੋਣ ਲਈ ਰੋਂਦੀਆਂ ਨਹੀਂ, ਹੱਸਦੀਆਂ ਹੋਈਆਂ ਆਪਣੇ ਧੁਰ ਧਾਮ ਪਹੁੰਚ ਜਾਂਦੀਆਂ ਹਨ। Radha Swami ji. ਸੰਗਤ ਜੀ, ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Radha Swami ji.